ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਤੇ ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਬੀਤੇ ਦਿਨ ਦਾ। ਬੀਤੇ ਦਿਨ ਦਾ ਅਗਰ ਜ਼ਿਕਰ ਕਰ ਲਈਏ ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਕੋਈ ਨਾ ਕੋਈ ਜ਼ਰੂਰ ਪਹੁੰਚਾ ਹੋਇਆ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਕੱਠ ਕਰਨ ਦੇ ਲਈ, ਕਿਉਂਕਿ ਦਸ ਨਵੰਬਰ ਨੂੰ ਕਾਲ ਦਿੱਤੀ ਗਈ ਸੀ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੱਡੇ ਪੱਧਰ ਤੇ ਇਕੱਠ ਕੀਤਾ ਜਾਵੇਗਾ। ਜਿਹੜੇ ਪੰਜਾਬ ਨੂੰ ਦਿਲੋਂ ਪਿਆਰ ਕਰਦੇ ਨੇ, ਪੰਜਾਬ ਯੂਨੀਵਰਸਿਟੀ ਨੂੰ ਦਿਲੋਂ ਪਿਆਰ ਕਰਦੇ ਨੇ, ਉਹ ਸਭ ਪਹੁੰਚਣਗੇ। ਤੇ ਇਸੇ ਦੇ ਵਿਚਕਾਰ ਹਰ ਕੋਈ ਗਾਇਕ, ਹਰ ਕੋਈ ਪੰਜਾਬੀ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਸ਼ਖਸ ਉੱਥੇ ਜ਼ਰੂਰ ਪਹੁੰਚਿਆ ਹੋਇਆ ਸੀ। ਤੇ ਇਸੇ ਦੇ ਵਿਚਕਾਰ ਹੁਣ ਸਭ ਤੋਂ ਪਹਿਲਾਂ ਗੱਲ ਕਰ ਰਹੇ ਹਾਂ ਸਤਿੰਦਰ Sartaaj ਦੀ। ਸਤਿੰਦਰ Sartaaj, ਜਿਨ੍ਹਾਂ ਨੂੰ ਗਲੋਬਲ ਐਮਬੈਸਡਰ ਬਣਾਇਆ ਗਿਆ ਹੈ ਪੰਜਾਬ ਯੂਨੀਵਰਸਿਟੀ ਦਾ, ਉਹ ਪਹੁੰਚੇ। ਹਾਲਾਂਕਿ ਉਹ ਕਾਫੀ ਲੇਟ ਪਹੁੰਚੇ ਕਿਉਂਕਿ ਉਹਨਾਂ ਦਾ ਕਾਰਨ ਸੀ ਕਿ ਆਪਣੇ ਦਿਨ ਭਰ ਦੇ ਸ਼ਡਿਊਲ ਦੇ ਵਿੱਚ ਕਾਫੀ ਸਾਰੀ ਕਮਿਟਮੈਂਟਸ ਹੁੰਦੀਆਂ ਨੇ ਜਿਨ੍ਹਾਂ ਨੂੰ ਪੂਰਾ ਕਰਨਾ ਹੁੰਦਾ ਹੈ। ਸੋ ਆਪਣੀਆਂ ਕਮਿਟਮੈਂਟਸ ਪੂਰੀਆਂ ਕਰਨ ਤੋਂ ਬਾਅਦ ਦਿੱਲੀ ਤੋਂ ਸਪੈਸ਼ਲ ਚੰਡੀਗੜ੍ਹ ਦੇ ਵਿੱਚ ਸਤਿੰਦਰ Sartaaj ਪਹੁੰਚੇ। ਹਾਲਾਂਕਿ ਜੋ ਬੈਰੀਕੇਡਿੰਗ ਚੰਡੀਗੜ੍ਹ ਦੇ ਬਾਰਡਰਸ ਦੇ ਉੱਤੇ ਕੀਤੀ ਗਈ ਸੀ ਕਿ ਮੋਹਾਲੀ ਦਾ ਕੋਈ ਵੀ ਸ਼ਖਸ ਜਾਂ ਬਾਹਰਲਾ ਕੋਈ ਵੀ ਸ਼ਖਸ ਪੰਜਾਬ ਦਾ ਚੰਡੀਗੜ੍ਹ ਦੇ ਵਿੱਚ ਐਂਟਰ ਨਾ ਕੀਤਾ ਜਾ ਸਕੇ, ਪਰ ਇਹਨਾਂ ਹਾਲਾਤਾਂ ਦੇ ਵਿਚਕਾਰ ਵੀ ਹਰ ਕੋਈ ਉੱਥੇ ਪਹੁੰਚਿਆ। ਤਾਂ ਸਤਿੰਦਰ Sartaaj ਨੇ ਬਹੁਤ ਖੂਬ ਕਹਿ ਸਕਦੇ ਆ ਕਿ ਇਸ ਯੂਨੀਵਰਸਿਟੀ ਦੇ ਉੱਤੇ ਲਿਖਿਆ। ਹਾਲਾਂਕਿ ਉਹਨਾਂ ਦੇ ਗੀਤ ਜਿਹੜੇ ਨੇ ਅਕਸਰ ਪੰਜਾਬੀਅਤ ਦੇ ਨਾਲ ਜੁੜੇ ਹੁੰਦੇ ਨੇ, ਸੂਫੀਅਤ ਦੇ ਨਾਲ ਜੁੜੇ ਹੁੰਦੇ ਨੇ, ਪਰ ਇਸ ਦੇ ਵਿਚਕਾਰ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਜੋ ਗੀਤ ਲਿਖਿਆ ਹੋਇਆ ਸੀ ਉਸ ਦੀਆਂ ਕੁਝ ਸਤਰਾਂ ਵੀ ਗਾਈਆਂ ਤੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਕਿੰਨਾ ਜ਼ਰੂਰੀ ਹੈ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦਾ ਹੋਣਾ, ਕਿਉਂ ਨਹੀਂ ਇਸ ਨੂੰ ਸੈਂਟਰ ਨੂੰ ਦਿੱਤਾ ਜਾ ਸਕਦਾ। ਹਾਲਾਂਕਿ ਸੈਂਟਰ ਦੇ ਉੱਤੇ ਲਾਹਨਤਾਂ ਲਾਉਂਦੇ ਹੋਏ Sartaaj ਨੇ ਕਿਹਾ ਹੈ ਕਿ ਹੁਣ ਸੈਨੇਟ ਦੀਆਂ ਚੋਣਾਂ ਜੋ ਕਿ ਪਿਛਲੇ ਡੇਢ ਸਾਲ ਤੋਂ ਬੰਦ ਪਈਆਂ ਸੀ, ਉਹ ਵੀ ਜ਼ਰੂਰ ਜਲਦ ਹੋਣਗੀਆਂ। ਸੋ ਇਸ ਦੌਰਾਨ ਸਤਿੰਦਰ Sartaaj ਹੋਰ ਕੀ ਕੁਝ ਕਹਿੰਦੇ ਨੇ, ਆਓ ਵੇਖ ਲੈਂਦੇ ਹਾਂ।
ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ। ਹਾਲਾਂਕਿ ਕਿੰਨੇ ਵਰ੍ਹੇ ਹੋ ਗਏ ਇਸ ਕੈਂਪਸ ਨੂੰ ਛੱਡਿਆਂ, ਪਰ ਹਾਲੇ ਵੀ ਗਾਹੇ ਬਗਾਹੇ ਜਦੋਂ ਵੀ ਵਕਤ ਮਿਲਦਾ, ਚਾਹੇ ਰਾਤ ਨੂੰ ਆਈਏ ਚਾਹੇ ਦਿਨੇ ਆਈਏ, ਇੱਥੇ ਸਜਦਾ ਜ਼ਰੂਰ ਕਰਕੇ ਜਾਂਦੇ ਹਾਂ, ਕਿਸੇ ਵੀ ਟੂਰ ਤੋਂ ਵਾਪਸ ਆਈਏ। ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ, ਤੇ ਉਹਦੀ ਸਾਰੀ ਦੇਖ ਰੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੇ ਕੋਲ ਹੀ ਹੋਣੀਆਂ ਚਾਹੀਦੀਆਂ। ਉਹ ਘਰ ਜਿਸ ਤਰ੍ਹਾਂ ਵੀ ਚੱਲਦਾ, ਚੰਗਾ ਮਾੜਾ, ਉਹ ਘਰਦਿਆਂ ਦੀ ਜ਼ਿੰਮੇਵਾਰੀ ਆ। ਬਾਹਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ, ਬਹੁਤ ਚੰਗੀ ਗੱਲ ਆ, ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ, ਮੇਰੇ ਖਿਆਲ ਉਹ ਘਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ। And this is very wise of the Ministry of the Higher Education ਕਿ ਉਹਨਾਂ ਨੇ ਅਹ, ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥੋਡੋਲੋਜੀ ਸੀਗੀ ਉਹਨੂੰ ਰਿਟੇਨ ਰੱਖਿਆ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਵੀ ਕਰਦਾ ਇਸ ਗੱਲ ਤੇ। ਤੇ ਇਹ ਇਹ ਜਿਹੜਾ ਮੋਰਚਾ ਹੈ, ਇਹ ਬਹੁਤ ਹੀ ਪੀਸਫੁਲੀ ਸਾਡਾ ਅੱਗੇ ਵਧਿਆ, ਜਿਹਦੇ ਕਰਕੇ ਜਿਹੜੀ ਸਟੂਡੈਂਟ ਦੀ ਸੋਲੀਡੈਰਿਟੀ ਆ ਉਹ ਸਭ ਤੋਂ ਵੱਧ ਵਧਾਈ ਦੀ ਹੱਕਦਾਰ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਮ ਦੀਆਂ।
ਜਿਨ੍ਹਾਂ ਨੇ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਇੱਥੇ ਬੈਠੇ, ਮੈਂ ਅਨਫੋਰਚੂਨੇਟਲੀ ਆਊਟ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ। ਅੱਜ ਹੀ ਸਵੇਰੇ, ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਇਹ ਮੇਰਾ ਸਭ ਤੋਂ ਪਹਿਲਾ ਜ਼ਾਤੀ ਅਖਲਾਕੀ ਫਰਜ਼ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚਦਾ। ਇਸ ਗੱਲ ਦੀ ਗੁਸਤਾਖੀ ਮਾਫੀ ਚਾਹੁੰਦਾ ਕਿ ਜੇ ਮੈਂ ਇੱਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ, ਪਰ ਜਿੱਦਾਂ ਕਿ ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਸਾਡੀ ਯੂਨੀਵਰਸਿਟੀ, ਔਰ being alumni and being the brand ambassador, international brand ambassador, ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਹਾਂ, ਇੱਥੋਂ ਅਸੀਂ ਵੱਡੇ ਹੋਏ ਹਾਂ। ਮੇਰੇ ਜਿਹੜੇ ਲਕਬ ਹੈ, ਜਿਹੜਾ ਡਾਕਟਰ ਦਾ ਨਾਮ ਹੈ, ਸਾਨੂੰ ਇਸ ਥਾਂ ਤੋਂ ਮਿਲਿਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ, ਕੈਂਪਸ ਦੀ ਜਿਹੜੀ ਅਪੀਲ ਹੈ ਸਾਡੇ ਸਾਰਿਆਂ ਵੱਲੋਂ, ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ, ਚਾਹੇ ਸੀਨੀਅਰਸ ਨੇ, ਚਾਹੇ ਜੂਨੀਅਰ ਨੇ, ਚਾਹੇ ਐਗਜ਼ਿਸਟਿੰਗ ਸਟੂਡੈਂਟ ਆ, ਕਿ ਜਿੰਨਾ ਕੁਝ ਐਮੀਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ, ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ, ਜਿਹੜੀ ਪਿਛਲੇ ਡੇਢ ਸਾਲ ਤੋਂ ਨਹੀਂ ਹੋਈ, ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ, ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ, ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ peacefully as soon as possible resolve ਕਰ ਲਈਏ ਆਪਾਂ, ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼, ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ, ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ, ਮਹਿਫਲਾਂ ਲੱਗਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ
ਬਾਈ ਇੱਕ ਬਾਈ ਇੱਕ ਗਾਣਾ, PU ਦੀ ਮਿੱਟੀ।
ਸੋਨਿਹਾ
ਆ PU ਦੀ ਮਿੱਟੀ।
ਹਾਂ, ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜਿਆ। ਕੈਂਪਸ ਨੇ Sartaaj ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇਹ ਮੇਰਾ ਦੂਜਾ ਘਰ ਆ। ਦੋ ਨੰਬਰ ਹੋਸਟਲ ਦੇ ਇੱਕ ਤਰਤਾਲੀ, ਜਿੱਥੇ ਅਸੀਂ ਦੋਸਤੀ ਮੁਹੱਬਤਾਂ ਨਾਲ ਪਾਲੀ, ਇਕੱਠੇ ਹੋ ਕੇ ਦੀਵੇ ਬਾਲਕੋਨੀ ਚ ਜਗਾਈਏ, ਆ ਜਾ ਮੇਰੇ ਮਿੱਤਰਾ ਦੀਪਾਵਲੀ ਮਨਾਈਏ। ਮੈਂ ਤਾਂ ਤਹਿ ਦਿਲ ਤੋਂ ਹਮੇਸ਼ਾ ਰਿਣੀ ਆ। Being the global brand ambassador, ਮੈਂ ਜਿੱਥੇ ਜਿੱਥੇ ਜਾਂਦਾ, ਰੀਸੈਂਟਲੀ ਇੰਟਰਵਿਊਜ਼ ਦੇ ਵਿੱਚ ਨੱਬੇ ਪਰਸੈਂਟ ਨਹੀਂ, ਸੱਠ ਪਰਸੈਂਟ ਨਹੀਂ ਤਾਂ ਪੰਜਾਹ ਪਰਸੈਂਟ ਤਾਂ ਐਟਲੀਸਟ ਯੂਨੀਵਰਸਿਟੀ ਕੈਂਪਸ ਦੀ ਗੱਲ ਹੁੰਦੀ ਆ। ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵਜੋਂ ਸਾਡੀ ਬਹੁਤ ਹਮਾਇਤ ਕੀਤੀ ਆ। ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਂਝ ਬਰਕਰਾਰ ਰੱਖੇ।
ਅੱਗੇ ਵੀ ਅੱਗੇ ਹਾਜ਼ਰ ਰਹੋਗੇ, ਕਿਉਂਕਿ ਮਿੱਟੀ ਕਮਰਸ਼ੀਅਲ ਕਰ ਰਹੀ ਹੈ।
Thank you ਜੀ। ਹਾਂਜੀ,
ਮਿੱਟੀ ਕਮਰਸ਼ੀਅਲ ਹੋ ਰਹੀ ਹੈ, ਕੇਂਦਰ ਸਰਕਾਰ ਕਰ ਰਹੀ ਹੈ। ਅੱਗੇ ਵੀ ਨਾਲ ਰਹੋਗੇ ਇਸੇ ਤਰੀਕੇ ਨਾਲ?
ਨਹੀਂ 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 ਨਹੀਂ, ਹੰਡਰਡ ਪਰਸੈਂਟ ਜੀ, ਜਿੰਨਾ ਚਿਰ ਸਾਹ ਚੱਲਦੇ ਨੇ। ਇਹ ਤਾਂ ਮੇਰਾ ਮੱਕਾ ਹੈ, ਮੈਂ ਤਾਂ ਇੱਥੇ ਆਉਂਦਾ ਹੀ ਆ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ, ਪੰਜਾਬ ਸਾਡਾ ਸੂਬਾ ਹੈ, ਇਹ ਸਾਡੀ ਵਿਰਾਸਤ ਆ। ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਿਆਰਪੁਰ ਮੇਰਾ ਜ਼ਿਲ੍ਹਾ ਹੈ ਜੀ, ਜਿੱਥੇ ਯੂਨੀਵਰਸਿਟੀ ਆਈ, ਸੋਲਨ ਤੋਂ ਹੋ ਕੇ ਜਦੋਂ ਦੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ, ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਟ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ, ਇਹਦੀਆਂ ਕੰਸਟਰਕਸ਼ਨਸ ਹੋ ਰਹੀਆਂ ਨੇ, ਇਹਦੇ ਵਿੱਚ ਐਜੂਕੇਸ਼ਨਸ ਦੀਆਂ you know EMPLOYMENT ਵੱਧ ਰਹੀ ਆ। ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਬਾਇਸ ਹੈ। ਸਾਨੂੰ ਸਾਰਿਆਂ ਨੂੰ ਇਹਦੀ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਹੈ, ਸਾਡਾ ਜਿਹੜਾ ਹੈਰੀਟੇਜ ਆ, ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੁਹਾਨੂੰ ਵੀ ਬੀਇੰਗ ਪੰਜਾਬੀ ਔਰ ਬੀਇੰਗ ਹਰਿਆਣਵੀ ਔਰ ਬੀਇੰਗ ਫਰੋਮ ਹਿਮਾਚਲ ਪ੍ਰਦੇਸ਼, ਚਾਹੇ ਕਸ਼ਮੀਰ, ਚਾਹੇ ਦਿੱਲੀ, whatever the state of the India, ਜੇਕਰ ਤੁਸੀਂ ਇੱਥੇ ਹੋ ਤੇ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਹੀਦੀ ਹੈ।
ਤਾਂ ਦੂਜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਗਾਇਕ ਉੱਥੇ ਪਹੁੰਚੇ ਨੇ, ਉਹ ਨੇ ਇੰਦਰਜੀਤ ਨਿੱਕੂ। ਹਾਲਾਂਕਿ ਇੰਦਰਜੀਤ ਨਿੱਕੂ ਇੱਕ ਅਜਿਹੇ ਗਾਇਕ ਜਾਂ ਕਲਾਕਾਰ ਨੇ, ਜਿੱਥੇ ਵੀ ਪੰਜਾਬ ਦਾ ਮੁੱਦਾ ਉੱਠੇ, ਚਾਹੇ ਉਹ ਹੜ੍ਹਾਂ ਦਾ ਜ਼ਿਕਰ ਕਰ ਲਈਏ, ਚਾਹੇ ਉਹ ਕਿਸਾਨੀ ਮੁੱਦਾ ਜ਼ਿਕਰ ਕਰ ਲਈਏ, ਚਾਹੇ ਕੋਈ ਹੋਰ ਵੀ ਪੰਜਾਬੀਅਤ ਦੇ ਨਾਲ ਜੁੜੀਆਂ ਕਿਸਾਨੀ ਅੰਦੋਲਨ ਹੋਵੇ, ਹਰ ਜਗ੍ਹਾ ਪਹੁੰਚਦੇ ਨੇ। ਇਸ ਦੇ ਵਿਚਕਾਰ ਇੰਦਰਜੀਤ ਨਿੱਕੂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣਾ ਹੀ ਗੀਤ ਯੂਨੀਵਰਸਿਟੀ ਦੇ ਉੱਤੇ, ਪੰਜਾਬ ਦੇ ਉੱਤੇ ਗਾਇਆ। ਸੋ ਆਓ ਵੇਖਦੇ ਹਾਂ ਇੰਦਰਜੀਤ ਨਿੱਕੂ ਇਸ ਦੌਰਾਨ ਕੀ ਕੁਝ ਗਾਉਂਦੇ ਹੋਏ ਨਜ਼ਰ ਆਏ ਨੇ।
ਸਾਡੀ ਤੂੰ ਪਛਾਣ ਪੁੱਛਦਾ, ਕੋਈ ਗੱਲ ਨਹੀਂ। ਜਦੋਂ ਜਦੋਂ ਭੀੜ ਪਵੇ ਦੇਸ਼ ਦੇ ਉੱਤੇ, ਸਾਡੇ ਗੁੱਟਾਂ ਤੇ ਸ਼ਹੀਦੀ ਗਾਨੇ ਰਹਿਣ ਵੱਜਦੇ। ਨੱਬੇ ਪਰਸੈਂਟ ਕੁਰਬਾਨੀਆਂ ਨੇ ਸਾਡੀਆਂ, ਉਦਾਂ ਅਸੀਂ ਦੋ ਪਰਸੈਂਟ ਵਾਲੇ ਵੱਜ। ਕੁਰਬਾਨੀਆਂ ਨੇ ਸਾਡੀਆਂ, ਉਦਾਂ ਅਸੀਂ ਦੋ ਪਰਸੈਂਟ ਵਾਲੇ ਵੱਜਦੇ। ਨੱਬੇ ਪਰਸੈਂਟ ਕੁਰਬਾਨੀਆਂ ਨੇ ਸਾਡੀਆਂ, ਉਦਾਂ ਅਸੀਂ ਦੋ ਪਰਸੈਂਟ ਵਾਲੇ ਵੱਜਦੇ।
ਜੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੋਰਦਾਰ
ਤੇ ਭਰਾਵਾਂ ਨਾਲ ਲੈ ਕੇ ਜੰਟਾ ਤੂਰ ਮੇਰੇ ਨਾਲ ਇੱਧਰ। ਹੈਲੋ ਜੀ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਿੱਛੇ ਦਿਲ ਬੈਠਾ ਤੇ ਮਨੂ ਬੈਠਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਯੂਨੀਵਰਸਿਟੀ ਪਹੁੰਚਣ ਵਾਲੇ ਆ। ਰਸਤੇ ਰੁਸਤੇ ਕਈ ਜਗ੍ਹਾ ਤੋਂ, ਕਈ ਸਾਈਡ ਤੋਂ ਬਲੌਕ ਕੀਤੇ ਹੋਏ ਨੇ, ਲੇਕਿਨ ਸਟੂਡੈਂਟ ਭੈਣ ਭਰਾਵਾਂ ਲਈ ਅਸੀਂ ਉੱਥੇ ਬਾਕੀਆਂ ਨੂੰ ਵੀ ਰਿਕੁਐਸਟ ਕਰਦੇ ਹਾਂ, ਜਿੰਨੇ ਭੈਣ ਭਰਾ ਉੱਥੇ ਪਹੁੰਚ ਸਕਦੇ ਨੇ ਅੱਜ ਜ਼ਰੂਰ ਪਹੁੰਚੋ, ਕਿਉਂਕਿ ਇਹ ਪੰਜਾਬ ਦਾ ਮਸਲਾ, ਸਾਡੇ ਸਟੂਡੈਂਟਾਂ ਦਾ ਮਸਲਾ,
ਪੰਜਾਬੀਅਤ ਦਾ ਮਸਲਾ,
ਪੰਜਾਬੀਅਤ ਦਾ ਮਸਲਾ, ਪੰਜਾਬੀ ਮਾਂ ਬੋਲੀ ਦਾ ਮਸਲਾ। ਜਿਵੇਂ ਪਹਿਲਾਂ ਚੰਡੀਗੜ੍ਹ ਖੋਹਿਆ ਗਿਆ ਸੀ, ਇਦਾਂ ਹੀ ਯੂਨੀਵਰਸਿਟੀ ਜਿਹੜਾ ਜਿੱਥੇ ਪੰਜਾਬ ਨਾਮ ਨਾਲ ਲੱਗਿਆ, ਉਹਨੂੰ ਖੋਹਣ ਦੀਆਂ ਇਹ
ਸਾਜ਼ਿਸ਼ਾਂ ਚੱਲ ਰਹੀਆਂ।
ਸਾਜ਼ਿਸ਼ਾਂ ਗੌਰਮੈਂਟ ਵੱਲੋਂ ਚੱਲਦੀਆਂ ਨੇ। ਸੋ ਉਹਦੇ ਲਈ ਆਪਾਂ ਨੂੰ ਸਭ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਣਾ। ਪੰਜਾਬੀ ਨਾਲ ਆਪਾਂ ਸਾਰੇ ਜੁੜੇ ਹੋਏ ਹਾਂ। ਪੰਜਾਬੀ ਮਾਂ ਬੋਲੀ ਸਾਡੇ ਸਾਰਿਆਂ ਲਈ ਬਹੁਤ ਪੂਜਨੀय ਹੈ, ਬਹੁਤ ਅਹਿਮੀਅਤ ਰੱਖਦੀ ਹੈ ਪੰਜਾਬੀ ਮਾਂ ਬੋਲੀ, ਪੰਜਾਬੀ। ਸੋ ਜੇ ਆਪਣੇ ਆਪ ਨੂੰ ਸਮਝਦੇ ਹੋ ਕਿ ਅਸੀਂ ਪੰਜਾਬੀ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ, ਤੇ ਮੈਨੂੰ ਲੱਗਦਾ ਕਿਸੇ ਨੂੰ ਘਰ ਦੇ ਵਿੱਚ ਨਹੀਂ ਬਹਿਣਾ ਚਾਹੀਦਾ, ਉੱਠਣਾ ਚਾਹੀਦਾ ਔਰ ਸਟੂਡੈਂਟਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਖੜੇ ਹੋਣਾ ਚਾਹੀਦਾ। ਕਈ ਸਿੱਖ ਜਥੇਬੰਦੀਆਂ, ਜਿਵੇਂ ਡਕੌਂਦਾ ਵਾਲੇ ਸਾਡੇ ਭਰਾ ਉੱਥੇ ਪਹੁੰਚੇ ਹੋਏ ਨੇ, ਡਕੌਂਦਾ ਦੇ ਪ੍ਰੈਜ਼ੀਡੈਂਟ ਨੇ, ਨਾਲ ਮਨਦੀਪ ਹੋਣੀ ਨੇ। ਮਨਦੀਪ ਹੋਣਾ ਨੂੰ ਸਵੇਰੇ ਅੱਜ ਪੁਲਿਸ ਨੇ ਚੱਕਿਆ ਵੀ ਉੱਥੇ, ਤੁਸੀਂ ਕਿਸਾਨੀ ਜਿਹੜੇ ਪੱਗਾਂ ਪਰਨੇ ਬੰਨ੍ਹ ਕੇ ਇੱਥੇ ਅੰਦਰ ਆਏ ਹੋ ਸਪੋਰਟ ਲਈ। ਸੋ ਟੈਨਸ਼ਨ ਨਾ ਲਿਓ, ਡਰਿਓ ਨਾ, ਸਿੱਧੇ ਪਹੁੰਚੀਏ ਆਪਾਂ।
ਔਰ ਪਹੁੰਚ ਕੇ ਆਪਣੇ ਭੈਣਾਂ ਭਰਾਵਾਂ ਦੀ ਸਪੋਰਟ ਕਰੀਏ, ਪੰਜਾਬੀ ਮਾਂ ਬੋਲੀ ਦੇ ਪੁੱਤ ਹੋਣ ਦਾ ਸਬੂਤ ਦਈਏ। ਆਓ ਬਾਕੀ ਵੀ ਜਿੰਨੇ ਕਲਾਕਾਰ ਨੇ, ਜਿਵੇਂ ਪੱਪੂ ਉਹਨਾਂ ਨੇ ਉਤਰਨ ਦਾ ਬੀੜਾ ਚੱਕਿਆ ਕਿ ਸਾਡੇ ਕਲਾਕਾਰਾਂ ਨੂੰ ਸਭ ਨੂੰ ਬੁਲਾਈਏ, ਬਾਕੀ ਕਲਾਕਾਰ ਵੀ ਜਿੰਨੇ ਸੁਣਦੇ ਜ਼ਰੂਰ ਪਹੁੰਚੋ, ਕੋਈ ਨਾ ਰਹੋ ਅੱਜ। ਦਿਲ ਜੰਟੇ ਕੁਝ ਕਹਿਣਾ?
ਸਾਰੇ ਸਾਡੇ ਜਿੰਨੇ ਭਰਾ ਆ, ਸਾਰੇ ਜਣੇ ਪਹੁੰਚੋ, ਕਿਉਂਕਿ ਆਪਾਂ ਪੰਜਾਬੀਆਂ ਨਾਲ ਖੜੇ, ਕਿਉਂਕਿ ਪੰਜਾਬ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ। ਸੋ ਸਾਰੇ ਜਣੇ ਪਹੁੰਚੋ ਤੇ ਜਿੰਨੀ ਜਲਦੀ ਹੋ ਸਕਦਾ ਤੇ ਆਪਣੇ ਮਸਲੇ ਨੂੰ ਆਪਾਂ ਕਰੀਏ ਇਕੱਠੇ ਹੋ ਕੇ ਹੱਲ। ਜਲਦੀ ਮਿਲਦੇ ਆ ਸਾਨੂੰ ਸਾਰੇ।
ਜੀ ਦਿਲ ਸਾਹਿਬ।
ਬਸ ਇਹੀ ਹੈ ਸਾਰਿਆਂ ਨੂੰ ਰਿਕੁਐਸਟ ਆ, ਸਾਰੇ ਵੀਰ ਭਰਾ ਪਹੁੰਚੋ ਤੇ ਸਾਰਾ ਇਕੱਠ ਹੋਊਗਾ ਤਾਂ ਆਪਾਂ ਜਲਦੀ ਜਿੱਤ ਪਾਲਾਂਗੇ।
ਹੂੰ
ਤੇ ਉਹੀ ਆ ਵੀ ਜਿੰਨੇ ਸਾਰੇ ਜਲਦੀ ਆਉਣ ਸਾਰੇ ਵੀਰ ਭਰਾ, ਜਿੰਨਾ ਵੱਡਾ ਇਕੱਠ ਹੋਊਗਾ ਉਨਾ ਆਪਾਂ ਨੂੰ ਸੌਖਾ ਹੋਊਗਾ, ਤੇ ਜਿੰਨਾ ਹੀ ਅੱਜ ਜਿੰਨਾ ਜ਼ਿਆਦਾ ਜਾਣੇ ਆਉਣਗੇ ਤਾਂ ਉਨਾ ਹੀ ਜਲਦੀ ਨਿਬੜ ਜਾਊਗਾ।
ਉਹਨਾਂ ਚੰਗਾ। ਹੂੰ
ਬਸ ਇਹੀ ਹੈ।
ਕਿਉਂਕਿ ਇਕੱਲੇ ਇਕੱਲੇ ਨੂੰ ਤਾਂ ਤੁਹਾਨੂੰ ਪਤਾ ਸਰਕਾਰਾਂ ਕਿੰਨੀ ਛੇਤੀ ਦੱਬ ਲੈਂਦੀਆਂ ਤੇ ਕਿੰਨਾ ਲੰਬਾ ਮਸਲਾ ਹੋ ਜਾਣਾ।
ਏਕਤਾ ਵਿੱਚ ਬਲ ਹੈ, ਇਸੇ ਕਰਕੇ ਕਹਿੰਦੇ ਏਕਤਾ ਵਿੱਚ ਬਲ ਹੈ। ਸਾਰੇ ਜਣੇ ਪਹੁੰਚੋ, ਇਕੱਠੇ ਹੋ ਕੇ ਆਪਾਂ ਹਮਲਾ ਮਾਰੀਏ ਤੇ ਆਪਣੀ ਜਿੰਨੇ ਵੀ ਭਰਾ ਆ, ਜਿੰਨੇ ਵੀ ਸਾਰਿਆਂ ਦੇ ਨਾਲ ਖੜੀਏ।
ਹੂੰ ਆਪਣੀ ਹੋਂਦ ਨੂੰ ਬਚਾਈਏ, ਇਹ ਸਾਡੀ ਹੋਂਦ ਦਾ ਮਸਲਾ, ਸਾਡੇ ਪੰਜਾਬ ਦਾ ਮਸਲਾ, ਪੰਜਾਬੀ ਮਾਂ ਬੋਲੀ ਦਾ ਮਸਲਾ। ਸਤਿ ਸ਼੍ਰੀ ਅਕਾਲ ਜਿੰਨੇ ਵੀ ਸੁਣਦੇ ਨੇ, ਜ਼ਰੂਰ ਕੋਸ਼ਿਸ਼ ਕਰਿਓ ਜਿੰਨੇ ਨੇੜੇ ਤੇੜੇ ਤੁਸੀਂ ਹੈਗੇ ਸਾਰੇ ਪਹੁੰਚੋ। ਰਸਤੇ ਸਾਰੇ ਹੀ ਬਹੁਤ ਪਾਸੇ ਟ੍ਰੈਫਿਕ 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 ਚਲੀ ਜਾਂਦੀ ਹੈ, ਬਹੁਤ ਘੁੰਮ ਘੁੰਮ ਕੇ ਅਸੀਂ ਇੱਧਰ ਪਹੁੰਚੇ ਹਾਂ ਹੁਣ।
ਹਾਂ, ਅਸੀਂ ਲੱਗੀ ਹੋਈ ਜਾਈ ਮੈਂ ਕਰਦਾ ਲਾਈ ਇੱਕ ਵਜੇ ਮੈਂ ਕਰਦਾ।
ਡੇਢ ਘੰਟਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਹੀ, ਪਰ ਹੁਣ ਅਸੀਂ ਨੇੜੇ ਪਹੁੰਚ ਗਏ, ਮੈਨੂੰ ਲੱਗਦਾ ਦਸ ਕੁ ਮਿੰਟ 'ਚ ਉੱਥੇ ਪਹੁੰਚ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਾਲੀਆਂ
ਫਤਿਹ।
ਫਤਿਹ।
ਕਰੋ ਸ਼ੀਸ਼ੇ।
ਤੇ ਤੀਜੇ ਗਾਇਕ ਰਿਸ਼ਮ ਸਿੰਘ ਅਨਮੋਲ, ਜੋ ਪੰਜਾਬ ਯੂਨੀਵਰਸਿਟੀ ਪਹੁੰਚ ਤਾਂ ਨਹੀਂ ਸਕੇ ਨੇ, ਪਰ ਉਹਨਾਂ ਨੇ ਬਹੁਤ ਖੂਬਸੂਰਤ ਸੁਨੇਹਾ ਦਿੱਤਾ ਹੈ। ਹਾਲਾਂਕਿ ਇਹ ਜੋ ਫਿਲਹਾਲ ਉਹ ਵੈਡਿੰਗ ਸੀਜ਼ਨ ਹੈ, ਤਿਉਹਾਰੀ ਸੀਜ਼ਨ ਚੱਲ ਰਿਹਾ, ਤੇ ਇਸ ਸੀਜ਼ਨ ਦੇ ਵਿੱਚ ਬਹੁਤ ਸਾਰੇ ਗਾਇਕ ਇਹੋ ਜਿਹੇ ਨੇ ਜੋ ਆਪਣੇ ਲਾਈਵ ਸ਼ੋਜ਼ ਦੇ ਵਿੱਚ ਬਿਜ਼ੀ ਨੇ। ਇਸੇ ਦੇ ਵਿਚਕਾਰ ਰਿਸ਼ਮ ਸਿੰਘ ਅਨਮੋਲ ਨਜ਼ਰ ਆਏ ਨੇ। ਰਿਸ਼ਮ ਸਿੰਘ ਅਨਮੋਲ ਨੇ ਇੱਕ ਵੀਡੀਓ ਦਾ ਜ਼ਿਕਰ ਕਰਦੇ ਹੋਏ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਫਿਲਹਾਲ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਵਿਆਹ ਦੇ ਸੀਜ਼ਨ ਦੌਰਾਨ ਉਹਨਾਂ ਦੀਆਂ ਵੀ ਕਾਫੀ ਕਮਿਟਮੈਂਟਸ ਨੇ ਵਿਆਹ ਦੇ ਵਿੱਚ ਰੌਣਕਾਂ ਲਾਉਣ ਦੀਆਂ। ਸੋ ਇਸ ਕਾਰਨ ਦੇ ਕਰਕੇ ਉਹ ਪੰਜਾਬ ਯੂਨੀਵਰਸਿਟੀ ਨਹੀਂ ਪਹੁੰਚ ਸਕੇ ਨੇ, ਪਰ ਉਹਨਾਂ ਦੀ ਪੂਰੀ ਸਪੋਰਟ ਕਹਿ ਸਕਦੇ ਹਾਂ ਕਿ ਪੰਜਾਬ ਦੇ ਨਾਲ ਹੈ। ਸੋ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਰਿਸ਼ਮ ਸਿੰਘ ਅਨਮੋਲ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ ਰੇਸ਼ਮ ਸਿੰਘ ਮੋਲ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦਾ ਅੱਜ ਇਕੱਠ ਹੋਣ ਜਾ ਰਿਹਾ। ਵੈਡਿੰਗ ਸੀਜ਼ਨ ਹੋਣ ਕਰਕੇ ਸਾਡੀ ਡਿਊਟੀ ਇੱਧਰ ਲੱਗੀ ਹੋਈ ਆ। ਬਾਕੀ ਸਟੇਜਾਂ ਤੇ ਆਪਾਂ ਨੇ ਪ੍ਰਚਾਰ ਸਾਰਾ ਖਿੱਚਿਆ ਹੋਇਆ। ਸਟੂਡੈਂਟਾਂ ਦੇ ਫਿਊਚਰ ਨੂੰ ਪਿਆਰ ਕਰਨ ਵਾਲੇ, ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਜਾਗਦੀ ਜ਼ਮੀਰ ਵਾਲੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮੋਰਚੇ ਦੀ ਸਪੋਰਟ ਕਰੋ। Thank you so much.
ਫੋਕਮੈਨ Rami Randhawa, ਜੋ ਅਕਸਰ ਆਪਣੀ ਕਹਿ ਸਕਦੇ ਹਾਂ ਕਿ ਫੋਕ ਅੰਦਾਜ਼ ਦੇ ਵਿੱਚ, ਪੰਜਾਬੀਅਤ ਦੇ ਅੰਦਾਜ਼ ਦੇ ਵਿੱਚ ਹਰ ਕਿਸੇ ਦਾ ਦਿਲ ਜਿੱਤਦੇ ਨੇ। ਇਸ ਦੇ ਵਿਚਕਾਰ ਉਹ ਪ੍ਰਸ਼ਾਸਨ ਦੇ ਉੱਤੇ ਭਖਦੇ ਹੋਏ ਨਜ਼ਰ ਆਏ ਨੇ। ਕਾਰਨ ਇਹ ਹੈ ਕਿਉਂਕਿ ਉਹਨਾਂ ਨੂੰ ਮੋਹਾਲੀ ਤੋਂ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਸੀ, ਪਰ ਮੋਹਾਲੀ ਦੇ ਬਾਰਡਰਾਂ ਦੇ ਉੱਤੇ ਲੜ ਕੇ ਖੜ ਕੇ ਕਿਸ ਤਰੀਕੇ ਦੇ ਨਾਲ ਇਹਨਾਂ ਗਾਇਕਾਂ ਨੇ, ਇਹਨਾਂ ਨੌਜਵਾਨਾਂ ਨੇ ਪ੍ਰੋਟੈਸਟ ਕੀਤਾ ਹੈ, ਇਹ ਝਲਕ ਅਸੀਂ ਉਸ ਤਰੀਕੇ ਦੀ ਤੁਹਾਨੂੰ ਦਿਖਾ ਰਹੇ ਹਾਂ। ਸੋ Rami Randhawa ਨੇ ਕੁਝ ਸਟੋਰੀਜ਼ ਪੋਸਟ ਕੀਤੀਆਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬੈਰੀਕੇਡਿੰਗ ਕਰਕੇ ਇੱਥੋਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਕਿਸ ਤਰੀਕੇ ਦੇ ਨਾਲ ਇਹ ਸਾਰੇ ਪ੍ਰੋਟੈਸਟ ਕਰਦੇ ਹੋਏ ਨਜ਼ਰ ਆਏ ਨੇ, ਆਓ ਝਾਤ ਮਾਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦਾ ਜੋ ਮੋਰਚਾ ਲੱਗਾ ਹੈ, ਵਾਈ ਪੀ ਐਸ ਚੌਂਕ ਦੇ ਵਿੱਚ ਖੜੇ ਆ। ਮੇਰੇ ਨਾਲ ਵੀਰ Rami Randhawa ਖੜਿਆ ਹੈ। ਲਗਾਤਾਰ ਸੁਣਨ ਨੂੰ ਮਿਲਦਾ ਪਿਆ ਕਿ PU ਦੇ ਵਿੱਚ ਇੱਕ ਧਰਨਾ ਸੀ, ਦਸ ਤਰੀਕ ਦੀ ਕਾਲ ਸੀਗੀ। ਦਸ ਤਰੀਕ ਦੀ ਕਾਲ ਦੇਣ ਤੋਂ ਬਾਅਦ ਪ੍ਰਸ਼ਾਸਨ ਦੀ ਬੇਸ਼ਰਮੀ ਵੇਖੋ ਕਿ ਸਾਰੇ ਸਾਰਾ ਜਿਹੜਾ ਚੰਡੀਗੜ੍ਹ ਦੀ ਐਂਟਰੀਆਂ ਨੇ ਬੜੈਲ ਜੇਲ੍ਹ ਤੋਂ, ਇੱਥੋਂ ਵਾਈ ਪੀ ਐਸ ਚੌਂਕ ਤੋਂ ਤੇ ਪਰਲੀ ਸਾਈਡ ਤੋਂ ਸਾਰੇ ਪਾਸਿਓਂ ਰਾਹ ਬੰਦ ਕਰ ਦਿੱਤੇ ਆ ਤੇ ਬੜੇ ਬੇਸ਼ਰਮੀ ਦੇ ਨਾਲ ਕਹਿੰਦੇ ਪਏ ਆ ਕਿ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ। ਇਹ ਆ ਗੁਲਾਮੀ ਦੀ ਨਿਸ਼ਾਨੀ। ਗੁਲਾਮੀ ਦੀ ਨਿਸ਼ਾਨੀ ਵੇਖੋ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਣ ਦੇ ਬਾਵਜੂਦ ਫਿਰ ਵੀ ਸਾਨੂੰ ਉੱਥੇ ਐਂਟਰੀ ਨਹੀਂ ਕਰਨ ਦਿੱਤੀ ਗਈ, ਜੋ ਕਿ ਸਾਨੂੰ ਪਤਾ ਹੈ ਪੰਜਾਬ ਦੇ ਉੱਥੇ ਬੱਚੇ ਪੜ੍ਹਦੇ ਆ, ਆਪਣੀ ਹੋਂਦ ਦੀ ਜ਼ਮੀਰ ਦੀ ਲੜਾਈ ਆ। ਉਸ ਲੜਾਈ ਨੂੰ ਲੜਨ ਲਈ ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਸੀਗੇ। ਨਿਹੰਗ ਸਿੰਘ ਜਥੇਬੰਦੀਆਂ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਸਾਰੇ ਅਸੀਂ ਇਕੱਠੇ ਹੋ ਕੇ ਚੱਲੇ ਸੀ, ਲੇਕਿਨ ਪ੍ਰਸ਼ਾਸਨ ਨੇ ਆਪਣੀ ਉਸੇ ਗੱਲ ਤੇ ਅੜੇ ਰਹੇ ਕਿ ਅਸੀਂ ਜਾਣ ਨਹੀਂ ਦੇਣਾ। ਤੇ ਅਸੀਂ ਵਾਈ ਪੀ ਐਸ ਚੌਂਕ ਆ ਤੁਹਾਨੂੰ ਆਲੇ ਦੁਆਲੇ ਸਾਰਾ ਵਿਖਾ ਦਿੰਨੇ ਆ, ਸਾਰਾ ਇਹਦਾ ਸਾਰਾ ਬੰਦ ਕਰ ਦਿੱਤਾ, ਇਸੇ ਕਰਕੇ ਵੀ ਜੇ ਉਹ ਸਾਨੂੰ ਨਹੀਂ ਜਾਣ ਦੇਣਗੇ ਚੰਡੀਗੜ੍ਹ ਤੇ ਅਸੀਂ ਵੀ ਚੰਡੀਗੜ੍ਹੋਂ ਕਿਸੇ ਨੂੰ ਆਉਣ ਨਹੀਂ ਦੇਣਾ। ਬਾਕੀ ਰਮੀ ਵੀਰ ਦੱਸੂਗਾ ਤੁਹਾਨੂੰ ਸਾਰੀ ਗੱਲ।
ਇਹ ਉਹ ਕੌਮਾਂ ਹਮੇਸ਼ਾ ਹੀ ਖਤਮ ਹੋ ਜਾਂਦੀਆਂ ਨੇ ਜਿਨ੍ਹਾਂ ਦੀ ਚਾਹਤ ਮੁੱਕ ਜਾਵੇ ਜਾਂ ਗਾਂਹ ਵਾਧੂ ਸੋਚ ਮੁੱਕ ਜਾਵੇ।
ਹੂੰ
ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਥੋੜਾ ਬਹੁਤਾ ਰਹਿ ਗਿਆ ਜਿਹੜਾ ਬਚਿਆ ਰਵੇ, ਤੇ ਫਿਰ ਹੁਣ ਇਸ ਟਾਈਮ ਖਲੋਣ ਦਾ ਟਾਈਮ ਆ। ਇਹ ਸ਼ਰੇਆਮ ਧੱਕਾਸ਼ਾਹੀ ਆ। ਹੁਣ ਸੰਵਿਧਾਨ ਕਿੱਥੇ ਗਿਆ ਇਹਨਾਂ ਸਰਕਾਰਾਂ ਦਾ? ਹੁਣ ਉਹ ਕਾਨੂੰਨ ਕਿੱਥੇ ਗਏ? ਅਸੀਂ ਜਦੋਂ ਪਹਿਲੋਂ ਦਸ ਤਰੀਕ ਦੀ ਕਾਲ ਦਿੱਤੀ ਆ ਸਟੂਡੈਂਟਾਂ ਨੇ ਜਾਂ ਜਿਹੜੇ ਮੋਹਤਬਰ ਬੰਦੇ ਨੇ ਕਿ ਅਸੀਂ ਦਸ ਤਰੀਕ ਨੂੰ ਪ੍ਰੋਟੈਸਟ ਕਰਾਂਗੇ ਉੱਥੇ ਸ਼ਾਂਤਮਈ, ਕਿਉਂ ਰੋਕੇ ਗਏ ਸਾਡੇ ਰਾਹ? ਜੇ ਇਹਨਾਂ ਸਾਡੇ ਰਾਹ ਰੋਕੇ ਆ, ਜੇ ਫਿਰ ਅਸੀਂ ਚੰਡੀਗੜ੍ਹ ਨਹੀਂ ਜਾ ਸਕਦੇ, ਫਿਰ ਇਹ ਵੀ ਪੰਜਾਬ ਨਹੀਂ ਆ ਸਕਦੇ। ਫਿਰ ਅਸੀਂ ਸਾਰੇ ਚੌਂਕ ਬੰਦ ਕੀਤੇ ਆ, ਕਿਉਂਕਿ ਇਹ ਜਿਹੜਾ ਸਿਸਟਮ ਚੱਲ ਰਿਹਾ ਹੈ ਨਾ, ਇਹ ਇਹ ਚੰਡੀਗੜ੍ਹ ਨੂੰ ਸਟੇਟ ਐਲਾਨਣਾ ਚਾਹੁੰਦੇ ਨੇ ਤੇ ਇਹ ਕਰ ਚੁੱਕੇ ਨੇ। ਹੁਣ ਸਿਰਫ ਐਲਾਨ ਹੋਣੇ ਬਾਕੀ, ਐਲਾਨ ਹੀ ਹੋ ਰਹੇ ਨੇ। ਅੱਜ ਯੂਨੀਵਰਸਿਟੀ ਖੋਈ ਆ, ਕੱਲ ਨੂੰ ਜ਼ਮੀਨਾਂ ਖੁਸਣੀਆਂ ਨੇ ਬਿਨਾਂ ਪੁੱਛਿਓ ਤੁਹਾਡੇ ਕੋਲ। ਇਹਨਾਂ ਨੇ ਤੁਹਾਡੇ ਅਕਾਊਂਟਾਂ 'ਚ ਇੱਕ ਦੁੱਕੀ ਨਹੀਂ ਪਾਉਣੀ, ਤੁਹਾਡੇ ਕੋਲ ਸਾਰਾ ਕੁਝ ਖੋਹ ਲੈਣਾ ਇਹਨਾਂ ਨੇ। ਤੇ ਮੈਂ ਇਸ ਕਰਕੇ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜਾਗੋ ਤੇ ਆਪਣੇ ਚੀਜ਼ਾਂ ਨੂੰ ਸਮਝੋ ਵੱਧ ਚੜ ਕੇ। ਜੇ ਆਪਾਂ ਯੂਨੀਵਰਸਿਟੀ ਹੋ ਸਕੇ ਬਚਾ ਲਈਏ ਤੇ ਹੋਣਾ ਤੇ ਹੈ ਸਾਰਾ ਕੁਝ, ਪਰ ਜਿੰਨੀ ਵੀ ਹੋ ਸਕੇ ਆਪਾਂ ਕੋਸ਼ਿਸ਼ ਕਰੀਏ ਆਪਣੀਆਂ ਮਰੀਆਂ ਹੋਈਆਂ ਜ਼ਮੀਰਾਂ ਨੂੰ ਜਗਾਈਏ, ਮਾੜਾ ਮੋਟਾ ਜਿੰਨਾ ਵੀ ਹੋ ਸਕਦਾ ਘਰਾਂ 'ਚ ਉੱਠ ਕੇ ਵਿਰੋਧਤਾ ਕਰੀਏ।
ਲੜਾਈ ਤੇ ਕੜੀ ਲੜਾਈ ਹੈ।
ਜੇ ਆਪਾਂ ਨਹੀਂ ਘਰਾਂ 'ਚੋਂ ਬਾਹਰ ਨਿਕਲ ਸਕਦੇ ਤੇ ਫੋਨਾਂ ਤੇ ਬੈਠੇ ਚੀਜ਼ਾਂ ਨੂੰ ਸ਼ੇਅਰ ਕਰੋ ਤੇ ਵਿਰੋਧਤਾ ਕਰੋ। ਤੇ ਜਿੰਨਾ ਵੀ ਹੋ ਸਕਦਾ ਸਟੂਡੈਂਟ ਦੇ ਜਿਹੜੇ ਨੇ ਉਹਨਾਂ ਦੇ ਨਾਲ ਆਣ ਕੇ ਖੜੋ ਤੇ ਸਾਰੇ ਦੀ ਸਪੋਰਟ ਕਰੋ, ਪੰਜਾਬ ਦੇ ਨਾਲ ਖਲੋਵੋ। ਪੰਜਾਬ ਨਾਲ ਖਲੋਣ ਦਾ ਹੁਣ ਟਾਈਮ ਆ। ਇਸ ਤੋਂ ਬਾਅਦ ਕੱਲ ਨੂੰ ਆਪਣੀ ਨਸਲਾਂ ਨੂੰ ਤੁਸੀਂ ਕੀ ਜਵਾਬ ਦਿਓਗੇ? ਜਦੋਂ ਇਤਿਹਾਸ ਤੁਹਾਨੂੰ ਸਵਾਲ ਕਰੇਗਾ ਤੇ ਫਿਰ ਤੁਹਾਡੇ ਕੋਲ ਜਵਾਬ ਦਿੱਤੇ ਨਹੀਂ ਜਾਣੇ। ਸੋ ਇੰਨੀ ਕੁ ਬੇਨਤੀ ਸਾਡੀ ਕਬੂਲ ਕਰਿਓ।
ਬਾਕੀ ਗਾਂ ਗਾਂ ਦਾ ਗਾਂਹ ਦਾ ਜੋ ਵੀ ਰਹੂਗਾ, ਅੱਜ ਤੋਂ ਪਤਾ ਲੱਗ ਜਾਏਗਾ ਯੂਨੀਵਰਸਿਟੀ 'ਚ ਕੀ ਐਲਾਨ ਹੁੰਦਾ ਹੈ, ਤੇ ਜੇ ਕੋਈ ਫਿਰ ਦੁਬਾਰਾ ਕੋਈ ਇਕੱਠ ਰੱਖਿਆ ਗਿਆ ਜਾਂ ਕੁਝ ਵੀ ਹੋਇਆ ਤੇ ਅਸੀਂ ਪੂਰਾ ਸਾਥ ਦੇਵਾਂਗੇ। ਤੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਗਾਂਹ ਆਪਾਂ ਜੋ ਵੀ ਉਲੀਕਾਂਗੇ ਤੇ ਇਕੱਠੇ ਹੋ ਕੇ ਵੱਡਾ ਇੱਕ ਇਕੱਠ ਕਰਕੇ ਚੰਡੀਗੜ੍ਹ, ਮੋਹਾਲੀ ਜੋ ਵੀ ਜਿੰਨਾ ਵੀ ਹੋ ਸਕਿਆ ਆਪਾਂ ਬੰਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੁਨੰਦਾ ਸ਼ਰਮਾ ਨੇ ਜਿਸ ਤਰੀਕੇ ਦੇ ਨਾਲ ਆਪਣਾ YouTube channel ਖੋਲ੍ਹ ਲਿੱਤਾ ਹੈ, ਸੋ ਆਪਣੇ YouTube channel ਦੇ ਉੱਤੇ ਲਗਾਤਾਰ ਵਲੌਗਿੰਗ, ਲਗਾਤਾਰ ਗੀਤ ਸੁਨੰਦਾ ਸ਼ਰਮਾ ਸੁੱਟਦੀ ਹੋਈ ਨਜ਼ਰ ਆ ਰਹੀ ਹੈ। ਸੋ ਪਹਿਲਾ ਗੀਤ ਸੁਨੰਦਾ ਸ਼ਰਮਾ ਨੇ ਆਪਣਾ ਆਪਣੇ ਹੀ YouTube channel ਦੇ ਉੱਤੇ ਰਿਲੀਜ਼ ਕੀਤਾ ਹੈ। ਸੋ ਆਪਣੇ ਹੀ ਗੀਤ ਦੀ ਪ੍ਰਮੋਸ਼ਨ ਕਰਦੀ ਹੋਈ ਸੁਨੰਦਾ ਸ਼ਰਮਾ ਨਜ਼ਰ ਆਈ ਹੈ, ਆਪਣੇ ਟੀਮਮੇਟਸ ਦੇ ਨਾਲ ਗੱਲ ਕਰਦੀ ਹੋਈ ਨਜ਼ਰ ਆਈ ਹੈ। ਸੋ ਵੱਖਰਾ ਹੀ ਚਾਅ ਸੁਨੰਦਾ ਸ਼ਰਮਾ ਦੇ ਚਿਹਰੇ ਦੇ ਉੱਤੇ ਚੜ੍ਹਿਆ ਹੈ। ਸੋ ਜੋ ਨੂਰ ਸੁਨੰਦਾ ਸ਼ਰਮਾ ਦੇ ਚਿਹਰੇ ਦੇ ਉੱਤੇ ਝਲਕਿਆ, ਆਓ ਵੇਖਦੇ ਹਾਂ।
YouTube channel ਕਰ ਲਓ ਸਬਸਕ੍ਰਾਈਬ ਹੁਣੇ ਹੀ। ਤੇ ਆ ਆ ਕਿਵੇਂ ਚਾਹ ਪੀਂਦਾ ਵਾ ਤੂੰ?
ਹਾਂਜੀ, ਕਿਵੇਂ ਹੋ ਸਾਰੇ?
ਹੈ ਉਂਤਰਾ ਮਰ ਜਾਣਾ। ਤੂੰ ਬੈਠਾ ਕਿਵੇਂ ਓਏ? ਹੈਂ, ਤੂੰ ਦਿਹਾੜੀ ਲੈਣ ਆਇਆ? ਦੱਸ ਦੇ ਸਾਰਿਆਂ ਨੂੰ, ਕੱਲ ਨੂੰ YouTube channel ਤੇ ਕਹਿ ਵੀ ਆਪਣਾ ਗਾਣਾ ਆ ਰਿਹਾ।
ਕੰਮ ਚੱਕਦੇ ਨੇ ਵੀਰੇ trending ਵਿੱਚ ਪੂਰਾ।
trending ਮਰ ਜਾਣ ਨਖੱਤੇ ਸਾਰੇ ਹੀ ਮੇਰੇ ਇੱਕੋ ਜਿਹੀ ਟੀਮ ਮੇਰੀ ਸਾਰੀ। ਕੱਲ ਮੈਂ ਜਾ ਰਹੀ ਹਾਂ ਦਿਲਬਰ ਕੋਲ, ਤੁਸੀਂ ਆ ਜਾਓ ਕੱਲ। YouTube channel subscribe ਕਰ ਲਓ। ਬਾਦਸ਼ਾਹ, ਬਾਏ।
ਬੀਤੇ ਕੁਝ ਸਮਾਂ ਪਹਿਲਾਂ Diljit ਦੋਸਾਂਝ ਨੂੰ ਰੇਸਿਜ਼ਮ ਦਾ ਸ਼ਿਕਾਰ ਹੋਣਾ ਪੈ ਰਿਹਾ ਸੀ। ਸੋ ਤਰ੍ਹਾਂ ਤਰ੍ਹਾਂ ਦੇ ਕਮੈਂਟਸ Diljit ਦੋਸਾਂਝ ਨੂੰ ਆ ਰਹੇ ਸੀ। ਕੋਈ ਟਰੱਕ ਡਰਾਈਵਰ ਕਹਿ ਰਿਹਾ ਸੀ, ਕੋਈ ਕਿਸੇ ਦਾ ਸਹਾਇਕ ਕਹਿ ਰਿਹਾ ਸੀ। ਸੋ ਇਸੇ ਦੇ ਵਿਚਕਾਰ ਹੁਣ Diljit ਦੋਸਾਂਝ ਨੇ ਇੱਕ ਵੱਡਾ ਲਾਈਵ ਸ਼ੋਅ ਦੇ ਵਿੱਚ ਕਮੈਂਟ ਕੀਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ Diljit ਦੋਸਾਂਝ ਨੂੰ ਕੌਣ ਕੀ ਕਹਿ ਰਿਹਾ ਹੈ। ਸੋ ਇਸੇ ਦੇ ਵਿਚਕਾਰ ਉਹਨਾਂ ਨੇ ਕਿਹਾ ਹੈ ਕਿ ਨਾ ਉਹਨਾਂ ਨੂੰ ਫਰਕ ਪੈਂਦਾ ਹੈ ਕਿ ਕੌਣ ਉਸ ਦੇ ਖਿਲਾਫ ਰੇਸਿਜ਼ਮ ਕਰ ਰਿਹਾ ਹੈ। ਹਾਲਾਂਕਿ ਲਵ, ਰੇਸ, ਕਾਸਟ, ਰਿਲੀਜਨ ਤੋਂ ਉੱਤੇ ਉੱਠ ਕੇ Diljit ਦੋਸਾਂਝ ਨਾਲ ਸਾਰਿਆਂ ਨਾਲ ਪਿਆਰ ਹੈ। ਉਸਨੇ ਕਦੇ ਵੀ ਧਰਮ ਨੂੰ ਇੱਕ ਕਹਿ ਸਕਦੇ ਹਾਂ ਕਿ ਵੰਨ ਸਵੰਨਾ ਨਹੀਂ ਦੇਖਿਆ। ਉਸਨੇ ਹਮੇਸ਼ਾ ਧਰਮ ਨੂੰ ਇੱਕ ਵਧੀਆ ਲੈਵਲ ਤੇ ਦੇਖਿਆ ਹੈ। ਇੱਕ ਇਕੱਠੇ ਕਹਿ ਸਕਦੇ ਹਾਂ ਕਿ ਸਮੂਹ ਪਰਿਵਾਰ ਦੇ ਤੌਰ ਤੇ Diljit ਦੋਸਾਂਝ ਆਪਣੇ ਲਾਈਵ ਸ਼ੋਜ਼ ਦੇ ਵਿੱਚ ਅੱਗੇ ਵਧਿਆ। ਸੋ ਇਹੀ ਕਾਰਨ ਹੈ ਕਿ Diljit ਦੋਸਾਂਝ ਨੂੰ ਅੱਜ ਹਰ ਕੋਈ ਐਡੇ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਕਿ ਪਸੰਦ ਕਰਦਾ ਹੈ।
ਉਹ ਇੱਕ ਇੱਥੇ ਸੈਨੇਟਰ, ਤੁਹਾਡੇ ਸੈਨੇਟਰ ਕਹਿੰਦੇ ਉਹਨੂੰ, ਸੈਨੇਟਰ ਜੀ, ਉਹਨਾਂ ਨੇ ਅ, ਪਿੱਛੇ ਜੇ ਪਾਰਲੀਮੈਂਟ 'ਚ ਬੋਲਿਆ, ਕਹਿੰਦੇ ਜਿਹੜੇ ਰੇਸਿਜ਼ਮ ਕਮੈਂਟ ਆਏ ਆ ਉਹਨਾਂ ਦੇ ਲਈ ਅਸੀਂ ਮਾਫੀ ਚਾਹੁੰਦੇ ਆ। ਕਈ ਚਵਲ ਲੋਕ ਹੁੰਦੇ ਹੀ ਆ, ਹਰ ਪਾਸੇ ਹੁੰਦੇ ਚਵਲ ਜਾਂਦਾ, ਉਹ ਦੋ ਚਾਰ ਹੁੰਦੇ ਹਰ ਪਾਸੇ। ਪਰ ਮੈਨੂੰ ਕਿਸੇ ਨਾਲ ਗੁੱਸਾ ਗਿਲਾ ਨਹੀਂ, ਮੈਂ ਤਾਂ ਕਿਉਂਕਿ ਤੁਸੀਂ ਇੱਥੇ ਰਹਿੰਦੇ ਆ, ਤੁਸੀਂ ਇਹ ਚੀਜ਼ਾਂ ਰੋਜ਼ ਫੇਸ ਕਰਦੇ ਆ। ਮੇਰੇ ਲਈ ਦੁਨੀਆ ਇੱਕ ਹੈ, ਪੂਰੀ ਦੁਨੀਆ ਇੱਕ ਹੈ। ਛੋਟੇ ਛੋਟੀਆਂ ਚੀਜ਼ਾਂ 'ਚ ਵੰਡਣਾ ਨਹੀਂ ਚਾਹੀਦਾ ਬੰਦੇ ਨੂੰ, ਨਾ ਤਾਂ ਧਰਮਾਂ ਦੇ ਵਿੱਚ, ਜ਼ਾਤਾਂ ਪਾਤਾਂ ਦੇ ਵਿੱਚ ਅਸੀਂ ਵੰਡ ਲਿਆ ਆਪਣੇ ਆਪ ਹੀ। ਮੈਨੂੰ ਲੱਗਦਾ ਸ਼ਾਇਦ ਇਹਦੇ ਨਾਲ ਵੋਟਾਂ ਦੀ ਗਿਣਤੀ ਵੱਧਦੀ ਹੋਏਗੀ, ਇਸੇ ਕਰਕੇ ਵੰਡੇ ਹੋਣਗੇ ਸ਼ਾਇਦ ਲੋਕਾਂ ਨੇ, ਜਾਂ ਪ੍ਰਧਾਨਗੀਆਂ ਦਾ ਮਸਲਾ ਹੋਏਗਾ। ਪਰ ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਹੈ। ਕੋਈ ਕਿਸੇ ਤਰ੍ਹਾਂ ਦਾ ਵੀ ਕਮੈਂਟ ਕਰਦਾ, ਜੇ ਮੈਨੂੰ ਕੋਈ ਟਰੱਕ ਵਾਲਾ ਕਹਿੰਦਾ ਤਾਂ ਮੈਨੂੰ ਕੋਈ ਇਹ 'ਚ ਮਾੜੀ ਗੱਲ ਥੋੜ੍ਹਾ ਲੱਗਦੀ ਹੈ, ਫੇਕ ਹੀ ਗੱਲ ਹੋਵੇ ਟਰੱਕ ਤੇ ਛੋਟੀ ਮੋਟੀ ਗੱਲ।
ਮੈਂ ਤਾਂ ਖੁਸ਼ ਹਾਂ, ਹਰ ਚੀਜ਼ 'ਚ ਖੁਸ਼ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ। ਉਹ ਜਿਹੜੇ ਸੈਨੇਟਰ ਸਾਹਿਬ ਨੇ ਸਾਨੂੰ ਪਾਰਲੀਮੈਂਟ 'ਚ ਸਾਡੀ ਗੱਲ ਕੀਤੀ, ਸਾਨੂੰ ਕਿਹਾ, ਉਹ ਉਹਨਾਂ ਨੇ ਸੌਰੀ ਵੀ ਕਿਹਾ। ਇੱਕ ਜਿਹੜੇ ਇੱਥੇ ਦੇ ਕਲਚਰ ਮਿਨਿਸਟਰ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ। ਮੇਰੇ ਲਈ ਸਾਰੇ ਇੱਕ ਆ। ਤੁਸੀਂ ਜਿਹੜੇ ਵੀ ਮੁਲਕ ਤੋਂ ਆਏ ਆ, ਜਿਹੜੀ ਵੀ ਜਗ੍ਹਾ ਤੋਂ ਆਏ ਆ, ਜਿਹੜੇ ਵੀ ਜ਼ਾਤ ਪਾਤ ਦੇ ਆ, ਇਹਨਾਂ ਸਾਰਿਆਂ ਤੋਂ ਉੱਤੇ ਮੇਰੇ ਤੁਹਾਡੇ ਲਈ ਰਿਸਪੈਕਟ ਹੈ। ਪਰਮਾਤਮਾ ਚੜ੍ਹਦੀ ਕਲਾ 'ਚ।
ਬੀਤੇ ਦਿਨ ਹੀ ਰਾਜਵੀਰ ਜਵੰਦਾ ਦੀ ਫਿਲਮ ਯਮਲਾ ਦੀ ਅਨਾਉਂਸਮੈਂਟ ਸੀ। ਅਠਾਈ ਨਵੰਬਰ ਨੂੰ ਰਾਜਵੀਰ ਜਵੰਦਾ ਦੀ ਫਿਲਮ ਯਮਲਾ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਹਾਲਾਂਕਿ ਇਸ ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਰਾਜਵੀਰ ਜਵੰਦਾ ਬੇਸ਼ੱਕ ਅੱਜ ਨਹੀਂ ਨੇ, ਪਰ ਉਹਨਾਂ ਦਾ ਪਰਿਵਾਰ, ਉਹਨਾਂ ਦੇ ਚਾਹਣ ਵਾਲੇ ਸਭ ਉਹਨਾਂ ਦੇ ਨਾਲ ਰਲ ਕੇ ਉਹਨਾਂ ਦੀ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ ਪਹੁੰਚੇ ਸੀ। ਇਸ ਦੇ ਵਿਚਕਾਰ ਧੀਰਜ ਕੁਮਾਰ, ਜੋ ਕਿ ਉਹਨਾਂ ਦਾ ਇੱਕ ਬਹੁਤ ਜਿਗਰੀ ਯਾਰ ਕਹਿ ਸਕਦੇ ਹਾਂ, ਇੱਕ ਪਰਿਵਾਰ ਮੈਂਬਰ ਕਹਿ ਸਕਦੇ ਤੇ ਦੂਜਾ ਪੰਜਾਬੀ ਇੰਡਸਟਰੀ ਦਾ ਸ਼ਖਸ ਕਹਿ ਸਕਦੇ ਹਾਂ, ਜਿਨ੍ਹਾਂ ਨੇ ਬਹੁਤ ਸੋਹਣੀਆਂ ਗੱਲਾਂ ਰਾਜਵੀਰ ਜਵੰਦਾ ਦੇ ਬਾਰੇ ਕਹੀਆਂ ਨੇ। ਆਓ ਵੇਖ ਲੈਂਦੇ ਹਾਂ।
ਕਈ ਵਾਰੀ ਮੈਨੂੰ ਇਹ ਲੱਗਦਾ ਹੁੰਦਾ ਕਿ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਆਰਟਿਸਟ ਲੋਕਾਂ ਕੋਲ ਬਹੁਤ ਸ਼ਬਦ ਹੁੰਦੇ ਆ ਜਾਂ ਜਿਹੜੇ ਇਸ ਫੀਲਡ 'ਚ ਕੰਮ ਕਰਦੇ ਆ, ਤੇ ਕਈ ਵਾਰੀ ਤੁਹਾਡੇ ਕੋਲ ਸ਼ਬਦ ਹੁੰਦੇ ਹੀ ਨਹੀਂ, ਤੁਹਾਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਹੁੰਦਾ ਕਿ ਕੀ ਬੋਲੀਏ ਆਪਾਂ। ਔਰ ਜਦੋਂ ਸ਼ੂਟ ਕਰ ਰਹੇ ਸੀ, ਕਦੇ ਵੀ ਨਹੀਂ ਐ ਸੋਚਿਆ ਸੀ ਕਿ ਇਹ ਫਿਲਮ ਇੱਦਾਂ ਰਿਲੀਜ਼ ਹੋਊਗੀ। ਬਸ ਮੈਨੂੰ ਇਹ ਫੀਲ ਹੁੰਦਾ ਕਿ ਜਿਹੜੇ ਫਨਕਾਰ ਹੁੰਦੇ ਆ, ਉਹ ਕਦੇ ਵੀ ਧਰਤੀ ਤੋਂ ਜਾਂਦੇ ਨਹੀਂ, ਕਦੇ ਵੀ ਉਹ ਖਤਮ ਹੁੰਦੇ ਨਹੀਂ। ਜਦੋਂ ਇੱਕ ਵਾਰੀ ਕੋਈ ਫਨਕਾਰ ਬਣ ਜਾਂਦਾ, ਉਹ ਹਮੇਸ਼ਾ ਸਾਡੇ ਦਿਲ 'ਚ ਰਹਿੰਦਾ। ਤੇ ਰਾਜਵੀਰ ਵੀਰਾ ਹਮੇਸ਼ਾ ਮਹਿਸੂਸ ਹੁੰਦੇ ਰਹਿਣਗੇ ਹਮੇਸ਼ਾ, ਜਦੋਂ ਵੀ ਸਕਰੀਨ 'ਤੇ ਦੇਖਾਂਗੇ, ਔਰ ਕਦੇ ਵੀ ਐ ਮਹਿਸੂਸ ਨਹੀਂ ਹੋਊਗਾ ਕਿ ਉਹ ਇੱਥੇ ਨਹੀਂ ਹੈ। ਕਿ ਉਹਨਾਂ ਨੇ ਜੋ ਗਾਣੇ ਗਾਏ, ਜੋ ਉਹਨਾਂ ਨੇ ਸਾਡੇ ਪੰਜਾਬ ਨੂੰ ਜੋ ਜਿੰਨੀ ਖੂਬਸੂਰਤੀ ਨਾਲ ਗਾਇਕੀ ਨਾਲ ਜਿੰਨਾ ਕੁਛ ਉਹਨਾਂ ਨੇ ਸੁਣਾਇਆ, ਔਰ ਕਦੇ ਵੀ ਸ਼ਾਰਟਕਟ ਨਹੀਂ ਵਰਤਿਆ ਉਹਨਾਂ ਨੇ, ਕਦੇ ਵੀ ਮੈਨੂੰ ਲੱਗਦਾ ਕੰਟਰੋਵਰਸੀ ਨਹੀਂ ਕੀਤੀ। ਔਰ ਫਿਲਮ ਇੱਦਾਂ ਰਿਲੀਜ਼ ਹੋਊਗੀ ਕਦੇ ਨਹੀਂ ਸੋਚਿਆ ਸੀ। ਤਾਂ ਬਾਕੀ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਸਾਨੂੰ ਬਹੁਤ ਸਾਲ ਲੱਗ ਜਾਂਦੇ ਆ ਕਈ ਵਾਰੀ ਜ਼ਿੰਦਗੀ ਕਿਵੇਂ ਜੀਣੀ ਹੁੰਦੀ ਆ, ਪਰ ਰਾਜਵੀਰ ਵੀਰਾ ਸਾਨੂੰ ਬਹੁਤ ਥੋੜ੍ਹੇ ਟਾਈਮ 'ਚ ਦੱਸ ਕੇ ਗਿਆ ਕਿ ਜ਼ਿੰਦਗੀ ਕਿਵੇਂ ਜੀਣੀ। ਸੋ ਮੈਂ ਇੰਨਾ ਹੀ ਕਹੂੰਗਾ ਕਿ ਵੀ ਫਿਲਮ ਜ਼ਰੂਰ ਦੇਖਿਓ। Thank.
ਗੱਲ ਕਰਦੇ ਹਾਂ ਹੁਣ ਕੰਵਰ ਗਰੇਵਾਲ ਦੀ। ਕੰਵਰ ਗਰੇਵਾਲ ਅਕਸਰ ਆਪਣੀ ਸੂਫੀਅਤ ਨੂੰ ਲੈ ਕੇ, ਆਪਣੀ ਗਾਇਕੀ ਨੂੰ ਲੈ ਕੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਅਪਡੇਟ ਜ਼ਰੂਰ ਸਾਂਝੀ ਕਰਦੇ ਨੇ। ਇਸੇ ਦੇ ਵਿਚਕਾਰ ਕੰਵਰ ਗਰੇਵਾਲ ਨੇ ਇੱਕ ਹੋਰ ਨਵੀਂ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ। ਆਓ ਵੇਖ ਲੈਂਦੇ ਹਾਂ ਖੂਬਸੂਰਤ ਆਵਾਜ਼।
ਚੰਨ ਸੂਰਜ ਚਿਰਾਗ ਲਾਇਆ ਤਾਰਿਆਂ ਨੇ ਬਾਗ, ਖਾਜੇ ਚੱਕਰ ਦਿਮਾਗ ਕੀ ਅਕਲ ਵਰਤੀ। ਚੰਨ ਸੂਰਜ ਚਿਰਾਗ ਲਾਇਆ ਤਾਰਿਆਂ ਨੇ ਬਾਗ, ਖਾਜੇ ਚੱਕਰ ਦਿਮਾਗ ਕੀ ਅਕਲ ਵਰਤੀ। ਕਿਸ ਵਿਧ ਕਿਸ ਵਿਧ ਕਿਸ ਵਿਧ ਪਾਣੀ ਤੇ ਟਿਕਾਈ ਧਰਤੀ, ਕਿਸ ਵਿਧ ਕਿਸ ਵਿਧ ਪਾਣੀ ਤੇ ਟਿਕਾਈ ਧਰਤੀ, ਕਿਸ ਵਿਧ ਕਿਸ ਵਿਧ ਪਾਣੀ ਤੇ ਟਿਕਾਈ ਧਰਤੀ, ਕਿਸ ਵਿਧ ਓ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।